ਪਿਛਲੇ ਦਿਨੀ ਹਲਕਾ ਵਿਧਾਇਕ ਤਰਨਤਾਰਨ ਦੀ ਮੌਤ ਹੋਣ ਤੋਂ ਬਾਅਦ ਚੋਣ ਕਮਿਸ਼ਨ ਵੱਲੋਂ ਤਰਨਤਾਰਨ ਦੀ ਸੀਟ ਨੂੰ ਖਾਲੀ ਐਲਾਨ ਦਿੱਤਾ ਗਿਆ, ਜਿਸ ਤੋਂ ਬਾਅਦ ਵਿਧਾਇਕ ਦਫ਼ਤਰ ਤਰਨਤਾਰਨ ਵਿਖੇ ਹਲਕੇ ਦੇ ਸਰਪੰਚਾਂ ਨੇ ਇਕੱਠੇ ਹੋ ਕੇ ਹਾਈ ਕਮਾਂਡ ਤੋਂ ਐਡਵੋਕੇਟ ਕੋਮਲਪ੍ਰੀਤ ਸਿੰਘ ਦੇ ਹੱਕ ਵਿੱਚ ਟਿਕਟ ਮੰਗੀ।
ਆਪਾਂ ਆਪਣੇ ਐਡਵੋਕੇਟ ਕੋਮਲਪ੍ਰੀਤ ਸਿੰਘ ਦੇ ਹੱਕ ਵਿੱਚ ਸਾਰੇ ਬਲਾਕ ਦੇ ਤਰਨਤਾਰਨ ਦੇ ਸਾਰੇ ਸਰਪੰਚਾਂ ਨੇ ਹਾਕ ਨਾਅਰਾ ਮਾਰਿਆ ਕਿ ਜਿਹੜੇ ਵੀ ਸੋਹਲ ਪਰਿਵਾਰ ਦਾ ਹਮਦਰਦੀ ਜਤਾਉਣ ਵਾਸਤੇ ਉਹਨਾਂ ਦੇ ਨਾਲ ਖੜੇ ਆ। ਆਪਾਂ ਸਾਰੇ ਵੀ ਜਿੰਨੇ ਵੀ ਆਪਣੇ ਤਰਨਤਾਰਨ ਬਲਾਕ ਦੇ ਸਰਪੰਚ ਸਾਹਿਬਾਨ ਇਕੱਠੇ ਹੋਏ ਆ, ਅਸੀਂ ਸਮੁੱਚੀ ਆਪਣੇ ਸੁਪਰੀਮੋ ਕੇਜਰੀਵਾਲ ਜੀ, ਆਪਣੇ ਪੰਜਾਬ ਦੇ ਭਗਵੰਤ ਸਿੰਘ ਜੀ ਮਾਨ, ਉਹਨਾਂ ਤੋਂ ਮੰਗ ਕਰਦੇ ਆ ਕਿ ਸਾਡੇ ਕੋਮਲਪ੍ਰੀਤ ਐਡਵੋਕੇਟ ਉਹਨਾਂ ਨੂੰ ਇੱਥੇ ਹਲਕੇ ਦੀ ਥਾਪੜਾ ਦੇ ਕੇ ਨਵਾਜਿਆ।
ਇਹ ਸਾਰੀਆਂ ਪੰਚਾਇਤਾਂ ਸੋਹਲ ਪਰਿਵਾਰ ਦੇ ਨਾਲ ਖੜੀਆਂ ਵਾ, ਕਿਉਂਕਿ ਸਾਡਾ ਜਦੋਂ ਵੀ ਕੋਈ ਟਾਈਮ ਸੀ, ਸਾਨੂੰ ਸੋਹਲ ਪਰਿਵਾਰ ਨੇ, ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਸਾਨੂੰ ਥਾਪੜਾ ਦੇ ਕੇ ਇੱਥੋਂ ਤੱਕ ਲਿਆਂਦਾ। ਅਸੀਂ ਮਾੜੇ ਘਰਾਂ ਦੇ ਬੰਦੇ ਸੀ, ਸਾਨੂੰ ਆਮ ਬੰਦੇ ਸੀ, ਸਾਨੂੰ ਨਹੀਂ ਸੀ ਪਤਾ ਵੀ ਅਸੀਂ ਸਰਪੰਚ ਬਣ ਵੀ ਸਕਦੇ ਹਾਂ, ਪਰ ਉਹਨਾਂ ਸਾਨੂੰ ਇੱਕ ਥਾਪੜਾ ਦਿੱਤਾ, ਅਸੀਂ ਪਿੰਡਾਂ 'ਚ ਵਿਚਰੇ ਹਾਂ। ਅਸੀਂ ਬੇਨਤੀ ਕਰਾਂਗੇ ਆਪਣੇ ਸੁਪਰੀਮੋ ਸੀਐਮ ਭਗਵੰਤ ਮਾਨ ਸਾਹਿਬ ਜੀ ਨੂੰ, ਅਮਨ ਅਰੋੜਾ ਜੀ ਨੂੰ ਤੇ ਸਾਡੇ ਜਿਹੜੇ ਮਨੀਸ਼ ਸਿਸੋਦੀਆ ਜੀ ਆ, ਉਹਨਾਂ ਨੂੰ ਇਹ ਬੇਨਤੀ ਕਰਾਂਗੇ ਕਿ ਇਹ ਟਿਕਟ ਜਿਹੜੀ ਆ ਉਹ ਕੋਮਲਪ੍ਰੀਤ ਐਡਵੋਕੇਟ ਜੀ ਨੂੰ ਦਿੱਤੀ ਜਾਵੇ।